ਦਾ ਹੈ, ਮੁੱਲ ਦਾ ਪਤਾ ਪ੍ਰਾਚਾ ਸਾਹਿਬ 911 ਤੇ 911 ਹੀ ਹੈ। ਸਾਡਾ ਪ੍ਰਾਚਾ ਵੀ ਕਬੱਡੀ ਦੀ ਕਮੈਂਟਰੀ ਵਾਲੇ ਬੁਲਾਰਿਆਂ ਦਾ 911 ਨਹੀਂ ਤੇ ਵੀਰ ਸ਼ੇਰੇ ਨੂੰ ਪੁੱਛ ਲਓ। ਉਸਤਾਦ ਜੀ, ਆ ਦੋ ਆਵਾਜ਼ ਕਰੀ, ਤੁਹਾਡੀ ਆਵਾਜ਼ ਸੁਣਨ ਨੂੰ ਮਨ ਕਰ ਰਿਹਾ ਹੈ। ਪ੍ਰੋਫੈਸਰ ਸਾਹਿਬ ਮੱਖਣ ਸਿੰਘ ਜੀ ਹਕੀਮਪੁਰ ਸਾਹਿਬ, ਮੈਂ ਬੇਨਤੀ ਕਰਦਾ ਕਿ ਆਵਾਜ਼, ਉਸਤਾਦ ਜੀ ਦਿਓ ਆਵਾਜ਼ ਇੱਕ ਵਾਰ।
ਲਓ ਜੀ, ਮੈਚ ਜਿਹੜਾ ਫਾਈਨਲ ਸ਼ੁਰੂ ਹੋਣ ਜਾ ਰਿਹਾ ਹੈ। ਤੁਸੀਂ ਦੋਨੋਂ ਪਾਸੇ ਐਨਾਲਿਸਿਸ ਕਰਕੇ ਦੇਖ ਲਓ, ਜਿੱਧਰ ਵੀ ਨਜ਼ਰ ਮਾਰ ਕੇ ਦੇਖ ਲਓ, ਮਹਾਰਥੀ ਨੇ ਬਿਲਕੁਲ ਹੰਦਿਆਂ ਦੇ ਲਾਗੇ। 5000 ਦੀ ਰੇਡ ਪਾਉਣ ਲਈ ਤਿਆਰ ਹੈ ਅੰਬਾ ਸੁਰ ਸਿੰਘ। ਇੱਧਰ ਡੇਰਾ ਬਾਬਾ ਨਾਨਕ ਵਾਲਾ ਗੱਜਣ ਸਿੰਘ। ਇਹ ਨੌਜਵਾਨ ਵੀ ਮੈਦਾਨਾਂ ਵਿੱਚ ਜਦੋਂ ਰੇਡਾਂ ਪਾਉਂਦਾ ਨੇ, ਦੁਨੀਆ ਅੱਡੀਆਂ ਚੁੱਕ ਚੁੱਕ ਵੇਖਦੀ ਹੈ ਵੀ ਹੁਣ ਡੇਰਾ ਬਾਬਾ ਨਾਨਕ ਵਾਲਾ ਗੱਜਣ ਸਿੰਘ ਗੱਜ ਰਿਹਾ। 20-5 20 ਦਾ ਮੈਚ ਹੋਵੇਗਾ। ਲਓ, ਪਹਿਲੀ ਕਬੱਡੀ ਜਿਹੜੀ ਹੈ ਦਬੁਰਜੀ ਵਾਲੇ ਦੀਪ ਨੇ ਪਾ ਦਿੱਤੀ ਹੈ। ਪਹਿਲੀ ਰੇਡ ਦੀਪ ਦਬੁਰਜੀ ਦੀ। ਹਾਂਜੀ।
ਲਓ, ਦਬੁਰਜੀ ਪਿੰਡ ਦਾ ਦੀਪ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇੱਕ ਪਾਸੇ ਚਿਰਾਗ ਦੀਨ ਹੈ। ਆਓ ਸ਼ਰਨਾ ਡੱਗੋ ਰਮਾਣੇ ਪਿੰਡ ਵਾਲਾ ਸਿਰੇ ਦਾ ਮੱਲ ਹੈ ਮੇਰੇ ਮਿੱਤਰੋ। ਹਰਪਾਲ ਕਾਹਲਵਾਂ ਪਿੰਡ ਵਾਲਾ ਹੈ ਤੇ ਗੱਲਾਂ ਤੁਰ ਪਿਆ ਨਾ ਜਦੋਂ, ਆਹ ਸਿਰਾ ਹੋ ਜੂ ਮਿੱਤਰੋ। ਕਾਹਲਵਾਂ ਪਿੰਡ ਦਾ ਹਰਪਾਲ ਆਹ ਬੈਸਟ ਬਣਦਾ ਵੱਡੇ ਵੱਡੇ ਮੇਲਿਆਂ ਤੇ। ਆ 11ਵਾਂ ਟਰੈਕਟਰ ਜਿੱਤਣ ਨੂੰ ਫਿਰਦਾ ਹੈ। ਆਹ ਭੱਜ ਗਿਆ ਦਬੁਰਜੀ ਪਿੰਡ ਦਾ ਦੀਪ। ਉਸਤਾਦ ਜੀ, ਅੰਬਾ ਆ ਗਿਆ ਹੈ। ਭਾਲੇ ਅਮਰੀਕਾ ਵੱਲੋਂ ਇੱਕ ਕਬੱਡੀ ਦੀ 5000 ਦੀ ਹੈ।
ਲਓ, 5000 ਦੀ ਕਬੱਡੀ ਹੈ ਤੇ ਸਾਹਮਣੇ ਛਾਕਾ ਵੀ ਹੈ ਔਰ ਡੀਟੀਓ ਵੀ ਹੈ ਔਰ ਗੁਰਵਿੰਦਰ ਕਾਂਗਾ ਵੀ ਹੈ ਔਰ ਸ਼ਿਕਾਰ ਮਾਛੀਆਂ ਵਾਲਾ ਕੁਲਦੀਪ ਹੈ। ਲਓ, 5000 ਦਾ ਇਨਾਮ ਜਿੱਤ ਕੇ ਔਰ ਪੁਆਇੰਟ ਹਾਸਲ ਕਰਕੇ ਜਾਂਦਾ ਹੋਇਆ ਵਾਪਸ ਨੌਜਵਾਨ ਅੰਬਾ ਸੁਰ ਸਿੰਘ ਹੈ।
ਲਓ, ਸੈਤੋਵਾਲ ਪਿੰਡ ਦਾ ਜੱਗੂ ਤਿਆਰ ਹੈ। ਵੇਖ ਚਿਰਾਗ ਦੀਨ ਮਈਆਂਵਾਲ ਪਿੰਡ ਵਾਲਿਆ, ਤੂੰ ਵੀ ਟਰੈਕਟਰ ਜਿੱਤਿਆ ਹੋਇਆ। ਗੱਗੜ ਭਾਣੇ ਭਲਵਾਨਾ, ਕਾਹਮ ਵਾਲਾ ਹਰਪਾਲ ਹੈ ਤੇ ਡੱਕੋ ਰਮਾਣੇ ਦੇ ਸ਼ਰਨੇ ਨੇ। ਆ ਦੱਸੋ ਕੀ ਨਹੀਂ ਜਿੱਤਿਆ ਹੈ। ਬਾਹਲਾ ਸਿਰੇ ਦਾ ਮੱਲ ਹੈ ਮਿੱਤਰੋ। ਆ ਪੰਡੋਰੀ ਪੜੈਚ ਦੀ ਧਰਤੀ ਹੈ, ਭਾਈ ਸ਼ਾਲੋ ਜੀ ਸਥਾਨ ਹੈ। ਆ ਭੱਜ ਗਿਆ ਸੈਤੋ ਵਾਲੀਆ ਆ ਜੱਗੂ ਮੇਰੇ ਮਿੱਤਰੋ। ਤੇ ਕਬੱਡੀ ਪਾਉਣ ਦੇ ਵਾਸਤੇ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਧਾਵੀ ਤਿਆਰ ਬਰ ਤਿਆਰ ਹੈ ਤੇ ਬੋਲ ਉਸਤਾਦ ਜੀ ਹੋਣਾਂ ਦੇ ਹੋਣੇ ਹੈ।
ਲੈ ਵੀ ਵਿਸ਼ਾਲ ਅੰਬੇ ਤੇ ਦੀਪ ਦਬੁਰਜੀ ਦੀਆਂ ਤਿੰਨ ਤਿੰਨ ਰੇਡਾਂ ਤੇ ਕਮੇਟੀ ਵੱਲੋਂ ਜਿਹੜਾ LED ਜਿਹੜੀਆਂ ਹੋਣਗੀਆਂ, ਫਿਰ ਅੱਠ ਜਿਹੜੀਆਂ ਲਗਭਗ ਇਹ ਵੰਡੀਆਂ ਜਾਣੀਆਂ। ਆਹ ਵੇਖੋ ਸਾਹਮਣੇ ਉਧਰ ਕੰਗਾਂ ਵਾਲਾ, ਉਧਰ ਛਾਕਾ, ਆਓ ਛਾਕਾ, ਆਓ ਛਾਕਾ, ਆਓ ਚਿੰਬੜ ਗਿਆ ਬਿਜਲੀ ਬੋਰਡ ਦੇ ਕਰੰਟ ਵਾਂਗੂ। ਹਟ ਜਾਓ ਪਿੱਛੇ, ਆਓ ਹਟ ਜਾਓ ਪਿੱਛੇ। ਆਓ ਮੁੰਡਾ ਬਹਿ ਜਾ ਬਹਿ ਜਾ ਕਰਾਈ ਜਾਂਦਾ, ਪਰ ਵੱਜੀ ਤੌਲ ਉਖੜੀ ਪੈਰ, ਪੁਆਇੰਟ ਲੈ ਕੇ ਵਾਪਸ ਸਿੰਮਾ ਕੰਗਾਂ ਵਾਲਾ। ਲਓ, ਜਹਾਜ਼ ਆ ਗਿਆ। ਇਹ ਦਿੱਲੀ ਏਅਰਪੋਰਟ ਤੇ ਨਹੀਂ, ਅੱਜ ਜਿਹੜਾ ਇਹ ਨੌਜਵਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇੰਟਰਨੈਸ਼ਨਲ ਅੰਤਰਰਾਸ਼ਟਰੀ ਏਅਰਪੋਰਟ ਦੇ ਰਨਵੇ ਤੇ। ਉਹ ਜਹਾਜ਼, ਆਹ ਆਉਂਦਾ ਜਹਾਜ਼, ਆਹ ਦੇਖੋ ਪਰ ਬਣ ਗਏ ਐ, ਇਹ ਪਰ ਬਣ ਗਏ ਆ 45,000 ਲੀਟਰ ਦੇ ਪਰਾਂ ਤੇ। ਐ ਛਾਤੀ ਦੇ ਵਿੱਚ ਹੈ ਪੈਟਰੋਲ, ਜਹਾਜ਼ ਦੇ ਪਰ ਤਿੰਨ ਹਿੱਸਿਆਂ ਵਿੱਚ ਪੈਟਰੋਲ ਹੁੰਦਾ ਹੈ। ਲਓ ਇਧਰਲੇ ਪਾਸੇ ਪੰਕਜ ਅਗਲੀ ਕਬੱਡੀ ਪਾਉਣ ਲਈ। ਹੁਣ ਵੇਖਦਾ ਵੀ ਕਹਿੰਦੇ ਹੁੰਦੇ ਆ, ਇਹ ਕਬੱਡੀ ਕੋਈ ਸੌਖੀ ਖੇਡ ਨਹੀਂ ਹੈਗੀ, ਹੁੰਦੇ ਨੇ ਸਕਿੰਟਾਂ ਵਿੱਚ ਫੈਸਲੇ, ਕਬੱਡੀ ਐਸੀ ਖੇਡ ਚੁੱਕੀ ਆ। ਉਹ ਪਿੱਛੇ ਹਟ ਜਾਓ ਵੀ, ਰਾਹ ਛੱਡ ਦਿਓ। ਉਹ ਸਾਨ੍ਹ ਭਿੜਦੇ ਨੇ, ਕੁੰਡੀਆਂ ਦੇ ਸਿੰਘ ਫਸੇ ਪਏ ਐ ਕਿ ਨੱਚਦੇ ਪੰਜਾਬੀ ਡਗਾ ਢੋਲ ਤੇ ਲਵਾ ਕੇ, ਖੇਡਦੇ ਨੇ ਖੇਡਾਂ ਜਿੰਦ ਤਲੀ ਤੇ ਟਿਕਾ ਕੇ, ਜੌਹਰ ਆਪਣਾ ਵਿਖਾਉਂਦੇ ਲਾ ਕੇ ਤਾਣ ਮਿੱਤਰੋ, ਕੌਡੀ ਭੰਗੜਾ ਪੰਜਾਬੀਆਂ ਦੀ ਵਿਸ਼ਾਲ।
ਲਓ, ਦਿਆਲਪੁਰੇ ਦਾ ਬਿੱਲਾ ਉਸਤਾਦ ਜੀ ਕਬੱਡੀ ਪਾ ਰਿਹਾ ਹੈ। ਉਧਰ ਦਬੁਰਜੀ ਵਾਲਾ ਦੀਪ ਤਿੰਨ ਕਬੱਡੀਆਂ ਪਾਵੇ, ਸੁਰ ਸਿੰਘ ਅੰਬਾ ਆ ਤਿੰਨ ਕਬੱਡੀਆਂ ਪਾਵੇ ਤੇ ਤਿੰਨ ਕਬੱਡੀਆਂ ਪਾਵੇ ਰਾਜ ਬੰਸ ਸਿੰਘ ਦਾ ਪੁੱਤ, ਵੱਡਾ ਰਾਜਾ ਛੋਟਾ ਰਾਜਾ ਕਹਿੰਦੇ ਐ, ਚਾਚਾ ਭੱਲੂ ਕਹਿੰਦਾ ਹੈ ਕਿ ਆਪਾਂ ਐਲਈਡੀਆਂ ਨਾਲ ਸਨਮਾਨਣੇ ਐ, ਪਰ ਜੇ ਜੱਫਾ ਲੱਗ ਗਿਆ ਭਲਵਾਨਾ, ਫਿਰ ਜਾਫੀਆਂ ਨੂੰ ਦਵਾਵਾਂਗੇ। ਕਬੱਡੀ ਦੇ ਰੂਲਾਂ ਦੇ ਹਿਸਾਬ ਨਾਲ ਚੱਲਾਂਗੇ। ਆਓ ਇੱਧਰਲੇ ਪਾਸੇ, ਆਓ ਅਮਰੀਕ ਸੋਂ ਦਾ ਪੁੱਤ ਹੈ, ਤਿਆਰ ਬਰ ਤਿਆਰ ਹੈ, ਬੈਸਟਾਂ ਨੂੰ 9-8-11 ਹੈ। ਇੱਕ ਟਰੈਕਟਰ ਦਿੱਤਾ ਜਾਣਾ ਜੀਤ ਸੋਂ ਦੇ ਪੋਤੇ ਵੱਲੋਂ, ਦਿੱਤਾ ਜਾਣਾ ਭਾਲੇ ਅਮਰੀਕਾ ਵੱਲੋਂ, ਇੱਕ ਵੱਡਾ ਰਾਜਾ ਛੋਟਾ ਰਾਜਾ ਗੋਰਾ ਸਾਡਾ USA ਵਾਲਾ ਤੇ ਨਾਲ ਸਾਡਾ ਮੱਟੂ ਲੁਬਾਣਾ ਗੁਰਸ਼ਰਨ ਸਿੱਧੂ ਹੋਣਾਂ ਵੱਲੋਂ। ਲਓ ਦੀਪ ਆ ਗਿਆ ਉਸਤਾਦ ਜੀ, ਤਿੰਨ ਕਬੱਡੀਆਂ LED ਦੀਆਂ ਨੇ।
ਵਾਹ, ਤਿੰਨ ਕਬੱਡੀਆਂ LED ਨਾਲ ਦਿੱਤੀ ਜਾਊਗੀ। ਉਧਰ ਸਾਡੇ ਭੱਲੂ ਸਰਪੰਚ ਸਾਹਿਬ ਹਰਪਾਲ ਸਿੰਘ ਜੀ, ਉਧਰ ਚੇਅਰਮੈਨ ਸਾਹਿਬ ਮਨਦੀਪ ਸਿੰਘ ਜੀ, ਉਧਰ ਬੰਟੀ ਜੀ, ਆ ਵੱਡਾ ਰਾਜਾ ਛੋਟਾ ਰਾਜਾ ਇਕਬਾਲ ਸਿੰਘ ਜੀ, ਸਾਰੇ ਉਹ ਮੈਚਾਂ ਦਾ ਆਨੰਦ ਮਾਣਦੇ ਹੋਏ। ਮੈਨੂੰ ਲੱਗਦਾ ਚੱਪਾ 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 ਚੱਪਾ। ਆ ਦੀਪ, ਆ ਦੀਪ, ਚੱਪਾ ਚੱਪਾ ਚੱਪਾ, ਰੇਸ਼ਮ ਸਿਆਂ ਚੱਪਾ ਚੱਪਾ ਚਰਖਾ ਚਲਾਤਾ ਮੁੰਡੇ ਨੇ। ਲਓ, ਇਹ ਉਹ ਨੌਜਵਾਨ ਹੈ ਵਿਸ਼ਾਲ, ਜਿਹਦੀਆਂ ਤਿੰਨ ਰੇਡਾਂ ਤੇ
LED ਲੱਗੀ ਹੋਈ ਹੈ ਉਸਤਾਦ ਜੀ, LED ਲੱਗੀ ਹੋਈ ਹੈ। ਆ ਥੱਪੇ ਥੱਪੇ ਦੇ ਪੱਟ ਹੈ, ਪੱਟ ਤੇ ਥਾਪੀ ਮਾਰੀ ਆ, ਅੰਮ੍ਰਿਤਸਰ ਤੋਂ ਕਾਹ ਆਵਾਜ਼ ਗਈ ਹੈ, ਆ ਦਬੁਰਜੀ ਤੱਕ ਸੁਣੀ ਹੈ, ਗੱਲਾਂ ਸੁਣੀਆਂ ਹੈ ਦੂਰ ਦੁਰਾਡੇ। ਆ ਕਿਆ ਬਾਤਾਂ ਹੈ, ਤੁਰਦਾ ਜਿੱਦਾਂ ਉਸਤਾਦ ਜੀ ਨੇ ਆਖਿਆ, ਜਿੱਦਾਂ ਊਠ ਪਲਾਂਘਾਂ ਪੁੱਟਦਾ ਹੈ। ਮੈਂ ਤੇ ਸ਼ਿਵ ਨੇ ਸੁਣਿਆ ਹੈ, ਉਹ ਬਾਤਾਂ ਹੀ ਪਈਆਂ ਹੈ। ਆਓ ਸੈਦੋਵਾਲ ਪਿੰਡ ਹੈ, ਜੱਗੂ ਤਿਆਰ ਬਰ ਤਿਆਰ ਹੈ। ਉਸਤਾਦ ਜੀ, ਆ ਬਣਾ ਦੋ ਗੱਲ ਮੁੰਡੇ ਦੀ।
ਆਓ ਕਪੂਰਥਲੀਆ ਜੱਗੂ ਸੈਦੋਵਾਲ ਪਿੰਡ ਦਾ ਵਾਸੀ ਨੌਜਵਾਨ ਕਲੈਰੀ ਮੋਰ ਬਣਿਆ ਪਿਆ ਇਸ ਵੇਲੇ। ਆਓ ਫੁੱਟ ਤੋਂ ਕੱਦ ਆ ਗੱਭਰੂ ਦਾ। ਆਓ ਦਬੁਰਜੀ ਅੱਜ ਨੱਚਦੀ ਫਿਰਦੀ, ਸਾਰਾ ਪਿੰਡ ਨੱਚਦਾ ਫਿਰਦਾ ਵੀ। ਦੀਪ, ਮਾੜਾ ਜਿਹਾ ਹੱਸ ਕੇ ਤਾਂ ਦਿਖਾ ਦੇ। ਆ ਹੱਸ ਪਿਆ ਬਈ, ਮਾਰ ਦੋ ਤਾੜੀਆਂ ਦੀਪ ਵਾਸਤੇ, ਮੁੰਡਾ ਹੱਸ ਪਿਆ।
ਦੀਪ, ਦੋ ਹੋ ਗਈਆਂ ਕਿ ਤਿੰਨ ਹੋ ਗਈਆਂ LED ਵਾਲੀਆਂ? ਦੋ ਹੋਈਆਂ, ਇੱਕ ਬਾਕੀ ਹੈ।
ਲਓ ਸਾਹਮਣੇ ਇੱਧਰ ਅਮਰੀਕ ਸਿੰਘ ਦਾ ਪੁੱਤ ਮੇਰੇ ਮਿੱਤਰੋ, ਆ ਕਬੱਡੀ ਕਬੱਡੀ ਕਰਦਾ ਹੈ। ਵੇਖ ਡੀਟੀਓ ਕਰਖਾ ਚੈੱਕ, 911 ਬੈਸਟਾਂ ਨੂੰ, 911 ਕਾਂਗਿਆ ਆ। ਕਰਵਿੰਦਰ ਸਿਆਂ ਚੰਨਣ ਸੋਂਦਿਆ ਪੋਤਿਆ, ਕਰਾ ਦੇ ਸਰਾ ਪੰਡੋਰੀ ਵੜੈਚ ਵਾਲੇ ਨੱਚਣ ਨੂੰ ਕਰਦੇ ਮਜਬੂਰ। ਲੱਗੇ ਪਤਾ ਕਿ ਕਾਂਗੇ ਵਾਲਾ ਸੱਦਿਆ ਹੈ। ਬੱਲੇ ਬੱਲੇ, ਹਟ ਜੋ ਪਾਸੇ, ਨਹੀਂ ਉਹ ਰੀਸਾਂ ਮੇਲਾ ਨੱਚੂ। ਬੱਲੇ ਬੱਲੇ, ਬੱਲੇ ਬੱਲੇ, ਬੱਲੇ ਬੱਲੇ।
ਵਾਹ ਸੋਹਣੀ ਖੇਡ ਕਬੱਡੀ ਦੀ, ਵਾਹ ਸੋਹਣੀ ਖੇਡ ਕਬੱਡੀ ਦੀ। ਇਹ ਖੇਡ ਦੇ ਛੈਲ ਛਬੀਲੇ ਨੇ ਗੱਭਰੂ, ਜੋ ਰੰਗ ਰੰਗੀਲੇ ਨੇ, ਜੋ ਚੁਸਤ ਤੇ ਫੁਰਤੀਲੇ ਨੇ, ਦੌੜਦੇ ਇੰਜ ਹਠੀਲੇ ਨੇ, ਰਫ਼ਤਾਰ ਜੋ ਹੈ ਗੱਡੀ ਦੀ। ਵਾਹ ਸੋਹਣੀ ਖੇਡ ਕਬੱਡੀ ਦੀ। ਫਿਰ ਫਿਰ ਰੇਡ ਪੈ ਗਈ ਹੈ, ਇਸੇ ਕਰਕੇ ਪਿਆਰੀ ਲੱਗਦੀ ਹੈ। ਹੁਣ ਆਹ ਦੇਖੋ, ਫੈਸਲਾ ਹੋਣ ਲੱਗਾ, ਆਹ ਫੈਸਲਾ ਹੋਣ ਲੱਗਾ, ਆਹ ਫੈਸਲਾ ਹੋਣ ਲੱਗਾ, ਆਹ ਫੈਸਲਾ ਹੋ ਗਿਆ। ਅਗਲੀ ਰੇਡ ਅੰਬੇ ਦੀ ਹੈ ਤੇ ਕੁਝ ਸੈਕਿੰਡ ਜਿਹੜੇ ਹੋਰ ਲੱਗਣਗੇ। ਵਿਸ਼ਾਲ, ਆਓ ਵਿਸ਼ਾਲ, ਇਧਰਲੇ ਪਾਸੇ ਆ ਜਾ, ਸੁਰ ਸਿੰਘੀਆ ਚੱਲਿਆ।
ਲਓ ਸੁਰ ਸਿੰਘ ਪਿੰਡ ਵਾਲਾ ਰਵੀ ਸ਼ੇਰ ਸਿੰਘ ਦਾ ਪੁੱਤ ਆ। ਪੱਟ ਵੇਖੋ, ਛਾਤੀ ਗੁੰਦੀ ਆ ਸੱਥਾਂ 'ਚ। ਰਵੀ ਸ਼ੇਰ ਦੇ ਪੁੱਤ ਨੂੰ ਅੰਬਾ ਅੰਬਾ ਤੇ ਭਲਵਾਨ ਭਲਵਾਨ ਹੁੰਦੀ ਹੈ। ਆ ਪ੍ਰੀਤਮ ਸਿੰਘ ਦਾ ਪੁੱਤ ਹੈ, ਇਹ ਢੋਲੇ ਦਾ ਯਾਰ ਆ, ਆ ਢੋਲੇ ਦਾ ਯਾਰ ਹੈ ਤੇ ਢੋਲੇ ਦੀਆਂ ਜਿਹਦੇ ਨਾਲ ਯਾਰੀਆਂ, ਢੋਲੇ ਨੇ ਪਾਰ ਲਾਇਆ। ਆ ਦੂਜੀ ਕੌਡੀ ਆ ਤੇ ਜਿੱਤ ਜਾਣੀ ਐਲਈਡੀ ਔਰ ਰਾਜ ਬੰਸ ਦੇ ਪੁੱਤ ਨੇ ਆ ਐਲਈਡੀ ਜਿੱਤ ਜਾਣੀ ਆ ਮਿੱਤਰੋ। ਸ਼ਰਨਿਆ, ਮੈਂ ਤਾਂ ਕਹਿਤਾ ਜਿੱਤ ਜਾਣੀ ਆ, ਤੁਸੀਂ ਢੱਕ ਸਕਦੇ ਹੋ। ਵੇਖ ਕਾਹਲਵਾਂ ਵਾਲਿਆ, ਢੱਕ ਸਕਦੇ ਹੋ। ਆ ਢੱਕਤੀ ਐਲਈਡੀ, ਉਹ ਜਾਫੀ ਜਿੱਤ ਗਏ। ਆ ਤਾੜੀ ਮਾਰ ਦੋ ਜ਼ੋਰਦਾਰ। ਆ ਸਿਰਾ ਕਰਾ ਦਿੱਤਾ ਹੈ। ਬੱਲੇ ਉਹ ਭਲਵਾਨਾ, ਨਹੀਂ ਉਹ ਰੀਸਾਂ ਤੇਰੀਆਂ। ਉਧਰਲੇ ਪਾਸੇ ਕੌਡੀ ਉਸਤਾਦ ਜੀ, ਆ ਪਾਇਓ ਬਾਤ ਕੇਰਾਂ।
ਉਧਰਲੇ ਪਾਸੇ ਗੱਭਰੂ ਨੇ ਕਬੱਡੀ ਪਾ ਦਿੱਤੀ ਹੈ। ਇਹਦੇ ਫੈਸਲੇ ਤੋਂ ਬਾਅਦ ਜਿਹੜੇ ਦੋ ਬੱਚੇ ਗਾਓ ਆਓ ਅੱਬਾ ਆਓ ਸੋਹਣਿਓ ਮੇਰੇ ਪੰਜਾਬੀ ਵੀਰੋ, ਲਓ ਜਾਂਦਾ ਸ਼ੂਕ ਦਾ ਪੰਕਜ ਬੇਰੀ। ਦੋ ਬੱਚੇ ਜਿਹੜੇ ਐ, ਭੈਣ ਭਰਾ ਜਿਹੜੇ ਐ, ਉਹ ਕਿਸੇ ਦੇ ਮਗਰ ਲੱਗ ਕੇ ਇੱਧਰ ਉੱਧਰ ਮੇਲੇ ਵਿੱਚ ਚਲੇ ਗਏ ਐ। ਬ੍ਰਾਈਟ ਲਾਈਨ ਸਕੂਲ ਦੇ ਅਵਤਾਰ ਸਿੰਘ ਉਹਨਾਂ ਨੇ ਉਹਨਾਂ ਨੂੰ ਵੇਖਿਆ। ਅਵਤਾਰ ਸਿੰਘ ਜੀ ਜਿਹੜੇ ਦੁੱਧ ਦਾ ਕੰਮ ਕਰਦੇ ਐ ਬ੍ਰਾਈਟ ਲਾਈਨ ਦੇ ਸਕੂਲ ਦੇ ਕੋਲ, ਉਹਨਾਂ ਦਾ ਘਰ ਹੈ, ਬੱਚੇ ਉਹਨਾਂ ਦੇ ਕੋਲ ਹੈ, ਮਾਪੇ ਉਹਨਾਂ ਨਾਲ ਜਾਂ ਹੋਰ ਉਹਨਾਂ ਦੇ ਸੰਬੰਧੀ ਸੰਪਰਕ ਕਰਨ। ਦੇਖੋ ਸਾਹਮਣੇ ਅਗਲੀ ਕਬੱਡੀ ਪੈ ਗਈ ਹੈ। ਲੈ ਵੀ ਵਿਸ਼ਾਲ, ਕਰੀਂ ਗੱਲ ਨੌਜਵਾਨ ਨੇ। ਅਗਲੀ ਕਬੱਡੀ ਫੇਰ ਸਾਹਮਣੇ ਅਤੇ ਬਹੁਤ ਬਹੁਤ ਧੰਨਵਾਦ ਵੀਰਾ ਜੀ।
ਬਹੁਤ ਬਹੁਤ ਧੰਨਵਾਦ। ਉਧਰ ਮੋਹਿਤ ਡੀਂਗ ਇੱਕ ਐਲਈਡੀ ਉਸਤਾਦ ਜੀ ਜਿੱਤ ਗਏ।
ਵਿਸ਼ਾਲ, ਤਿੰਨ ਹੋ ਗਈਆਂ, ਕਹਿੰਦੇ ਐਲਈਡੀ ਤਿਆਰ ਹੈ। ਸਾਡੇ ਵੱਲੋਂ ਵੀ ਐਲਈਡੀ ਤਿਆਰ ਹੈ।
ਅੰਬਾ।
ਇੱਧਰ ਭਲਵਾਨ ਜੀ ਕਿੱਧਰ ਹੈ? ਇੱਧਰ ਦੇਖੋ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ, ਐਲਈਡੀਆਂ ਤਿਆਰ ਪਈਆਂ ਨੇ। ਇੱਧਰ ਹਰਪਾਲ ਸਿੰਘ ਜੀ, ਉਧਰਲੇ ਪਾਸੇ ਅੰਬੇ ਦੀ ਰੇਡ।
ਆਓ ਪੈ ਗਈ, ਧਾਵੀ ਨੇ ਧਾਵਾ ਬੋਲ ਦਿੱਤਾ। ਆਓ ਜਾਫੀ ਜੁਰਮਾਨਾ ਜਿਹੜਾ ਕੋਸ਼ਿਸ਼ ਕਰਦਾ ਹੈ, ਪਰ ਨੌਜਵਾਨ ਜਿਹੜਾ ਅੰਬਾ।
ਲਓ ਆਵੇਗਾ।
ਦੀਪ ਅੰਬਾ ਤੇ ਮੋਹਿਤ ਡੀਂਗ, ਜਿਨ੍ਹਾਂ ਦੇ LED ਲੱਗੀਆਂ ਸਨ, ਉਹ ਆ ਕੇ ਇਹ ਸਨਮਾਨ ਨਿਸ਼ਾਨੀਆਂ ਪ੍ਰਾਪਤ। ਦੀਪ, ਇਹਦੇ ਵਿੱਚ ਕਿਹੜੀ ਕਿਹੜੀ ਫਿਲਮ ਦੇਖਣੀ ਹੈ? ਮੈਂ ਤਾਂ ਕਹਿੰਦਾ ਗੁਰੂ ਦੀ ਬਾਣੀ ਦੇਖੀਂ, ਦਰਬਾਰ ਸਾਹਿਬ ਤੋਂ ਕੀਰਤਨ ਦੇਖੀਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰੂ ਬਾਣੀ ਕਹੇ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਡਿਠੇ ਸਭੇ ਥਾਵ ਨਹੀਂ ਤੁਧ ਜਿਹਾ।
ਹਾਫ ਸਮਾਂ, ਅੱਧੇ ਸਮੇਂ ਤੱਕ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੇ ਨੰਬਰ ਨੇ 20 ਤੇ ਦੂਸਰੇ ਪਾਸੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਕਬੱਡੀ ਕਲੱਬ ਗੁਰਦਾਸਪੁਰ ਲਾਇਨਜ਼ ਦੀ ਟੀਮ ਦੇ ਨੰਬਰ ਨੇ 24.5। ਟਰੈਕਟਰ ਕੌਣ ਜਿੱਤੂ, ਇਹ ਸਮੇਂ ਦੀਆਂ ਬਾਤਾਂ। ਸਾਰੇ ਖਿਡਾਰੀ ਮੇਰੇ ਵੀਰੋ ਟਰੈਕਟਰ ਤੇ ਅੱਖ ਰੱਖੀ ਬੈਠੇ ਐ, ਪਰ ਕਿਹੜਾ ਭਾਗਾਂ ਵਾਲਾ ਖਿਡਾਰੀ ਹੋਵੇਗਾ, ਕਿਹੜਾ ਉਹ ਕਰਮਾਂ ਵਾਲਾ ਮੇਰੇ ਵੀਰੋ ਖਿਡਾਰੀ ਹੋਵੇਗਾ ਜਿਹੜਾ ਅੱਜ ਇਸ ਖੇਡ ਮੇਲੇ ਦੇ ਵਿੱਚੋਂ ਟਰੈਕਟਰ ਦਾ ਜੇਤੂ ਬਣੇਗਾ। ਸਾਡੇ ਬਹੁਤ ਹੀ ਪਿਆਰੇ ਵੀਰ ਆ, ਛੋਟਾ ਰਾਜਾ ਤੇ ਵੱਡਾ ਰਾਜਾ, ਉਹ ਅਮਰੀਕਾ ਤੋਂ ਲਾਈਵ ਦੇਖ ਰਹੇ ਐ। ਨਾਲ ਹਰਪਾਲ ਸਿੰਘ ਜੀ ਭਾਲਾ USA ਤੋਂ, USA ਦੇ ਵਿੱਚ ਵਸਦਾ ਹੈ ਭਾਲਾ, ਜਿਹਨੇ ਅੱਜ ਇੱਕ ਟਰੈਕਟਰ 911 ਟਰੈਕਟਰ ਸਪਾਂਸਰ ਕੀਤਾ ਹੈ। ਸਾਡੇ ਮੱਟੂ ਲਬਾਣਾ ਜਰਮਨ ਕੈਨੇਡਾ, ਹੁਸੈਨ ਕੈਨੇਡਾ, ਯੋਗਾ ਬਾਠ, ਰਵੀ ਘੜਾ ਤੇ ਇਧਰ ਸਾਡਾ ਹਰਮਨ ਘੜਾ ਕਹਿੰਦਾ ਕਿ ਸ਼ਿਵ ਕੰਵਲ ਗਿੱਲ ਗੁਰੂ ਵਾਲੀ ਵਾਲਾ ਵੀਰ ਆਇਆ ਹੈ, ਵਿਸ਼ਾਲ ਦੁਧਰਾਏ ਵਾਸਤੇ ਤੇ 10 ਸ਼ਿਵ ਯੋਧੇ ਵਾਸਤੇ 11-1100 ਰੁਪਏ ਦੇ ਮਾਣ ਸਨਮਾਨ ਘੱਲੇ ਐ। ਕੰਵਲ ਗਿੱਲ ਦੇ ਅਸੀਂ ਆਪਣੇ ਵੱਲੋਂ ਧੰਨਵਾਦੀ ਹਾਂ। ਕਹਿੰਦੇ ਅਰਸ਼ ਚੋਹਲਾ ਸਾਹਿਬ ਦਾ ਜੱਫਾ, ਇੱਕ ਜੱਫਾ 5000 ਦਾ ਸਾਡੇ ਕੰਵਲ ਗਿੱਲ ਵੱਲੋਂ। ਉਧਰ ਕਬੱਡੀ ਦਾ ਲੜਾਕੂ ਜਹਾਜ਼ ਬੁੱਢੇ ਥੇ ਵਾਲਾ ਅਨੂ ਵੀ ਨਜ਼ਰੀਂ ਪਿਆ ਹੈ, ਉਹ ਵੀ ਮਹਾਨ ਖਿਡਾਰੀ ਗਰਾਊਂਡ ਦੇ ਵਿੱਚ ਹੈ। ਬੜੇ ਚੋਟੀ ਚੋਟੀ ਦੇ ਮੱਲ ਨੇ। ਇਧਰਲੇ ਪਾਸੇ ਮੈਂ ਵੇਖ ਰਿਹਾ ਕਿ ਗੁਰਦਿੱਤ ਟਾਰਜਨ, ਨਾਲ ਸ਼ਰਨਾ ਡੱਗੋ ਰਮਾਣਾ, ਨਾਲ ਹਰਪਾਲ ਕਾਲਮਾਂ ਵਾਲਾ, ਨਾਲ ਚਿਰਾਗਦੀਨ ਮਈਆਂ ਵਾਲਾ, ਐ ਮੁੜਕੋ ਮੁੜਕੀ ਹੋਏ ਐ ਤੇ ਜਾਫੀ ਆਪਣੇ ਸਾਥੀਆਂ ਦੇ ਨਾਲ ਸਲਾਹਾਂ ਕਰ ਰਹੇ ਐ। ਦੂਸਰੇ ਪਾਸੇ ਮੈਂ ਦੇਖ ਰਿਹਾ ਪੰਮਾ ਨੌਜਵਾਨ ਮਹੌਲੀ ਵਾਲਾ, ਸ਼ਾਕਾ ਦਿਆਲਪੁਰੀਆ, ਪਾਲਾ ਡੇਰੇ ਬਾਬੇ ਨਾਨਕ ਦਾ ਤੇ ਗੁਰਵਿੰਦਰ ਘਾਂਗੇ ਵਾਲਾ। ਤੇ ਆਹ ਕੌਣ ਆ ਗਿਆ ਹੈ? ਇਹ ਹੈ ਅੰਬਾ ਸੁਰਸਿੰਘੀਆ, ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤ, ਜੋ ਪੰਜਾਬ ਰੋਡਵੇਜ਼ ਦੇ ਵਿੱਚ ਵੱਡੇ ਆਫੀਸਰ ਨੇ, ਇਹ ਉਹਨਾਂ ਦਾ ਬੇਟਾ ਹੈ।
ਯੋਧੇ ਭਲਵਾਨ ਗਰੁੱਪ ਵੱਲੋਂ ਅੰਬੇ ਦੀ ਰੇਡ ਤੇ 2000 ਲੋ ਪੁਆਇੰਟ ਲੈ ਕੇ ਆ ਗਿਆ। ਭਲਵਾਨ ਜੀ, ਹਰੇਕ ਰੇਡ ਤੇ ਲਾਉਣੇ ਤੇ ਜਦੋਂ ਜਦੋਂ ਜਿਹਦੇ ਕਹੋਗੇ ਉਹਦੇ ਉਹਦੇ, ਠੀਕ ਹੈ, ਰੇਡ ਤੇ। ਲਓ ਜੀ, ਆਪਣੇ ਆਪਣੇ ਪੈਸੇ ਜਿਹੜੇ ਆ ਜਦੋਂ ਬੋਲੇ ਜਾਂਦੇ, ਇੱਧਰ ਫੜੀ ਆ ਭਲਵਾਨ ਜੀ, ਤੁਸੀਂ ਫੜੀ ਆਇਓ। ਆਓ ਲਓ, ਉਧਰਲੇ ਪਾਸੇ ਦੇਖੋ ਸਾਹਮਣੇ ਜੱਗੂ ਦੀ ਪਈ ਹੋਈ ਰੇਡ, ਕਪੂਰਥਲੀਆ ਜੱਗੂ, ਜਿੱਥੋਂ ਦਾ ਬਿੰਦਰ ਔਰ ਜਿੱਥੋਂ ਦਾ ਸੁਰਜੀਤ, ਉਹ ਮੱਖਣ ਅਲੀ ਦੇ ਪਿੰਡ ਪੱਖੋਵਾਲ ਦੇ ਨਾਲ ਪਿੰਡ ਬੜਾ ਮਸ਼ਹੂਰ ਹੈ। ਬਹੁਤ ਸੋਹਣਾ ਪੁਆਇੰਟ ਲੈ ਕੇ ਵਾਪਸ। ਅਗਲੀ ਕਬੱਡੀ ਵੇਖਦੇ ਵੀ ਕਿਹਦੇ ਹਿੱਸੇ ਆਉਂਦੀ ਹੈ। ਦੀਪ ਦਬੁਰਜੀ ਕਹਿੰਦਾ ਜੋ ਮੈਨੂੰ LED ਦਿੱਤੀ ਗਈ ਹੈ, ਮੇਰੇ ਇਲਾਕੇ ਵਿੱਚ, ਮੇਰੇ ਪਿੰਡ ਵਿੱਚ ਜਾਂ ਨਾਲ ਦੇ ਪਿੰਡਾਂ ਵਿੱਚ ਜਿੱਥੇ ਵੀ ਕਿਸੇ ਲੜਕੀ ਦਾ ਵਿਆਹ ਹੋਊਗਾ, ਜਿਹਨੂੰ ਲੋੜ ਇਦਾਂ ਦੀ ਹੋਵੇਗੀ, ਮੈਂ ਇਹ LED ਉੱਥੇ ਦੇਣੀ ਹੈ। ਦੀਪ, ਧੰਨਵਾਦ।
ਤਾੜੀਆਂ ਵੱਜੀਆਂ, ਗੱਲ ਤੋਂ ਖੁਸ਼ ਹੋ ਕੇ ਤਾੜੀਆਂ ਵੱਜੀਆਂ ਤੇ ਜੋੜ ਚੁੱਕਿਆ ਹੈ। ਫਿਰ ਰੇਡ ਪਾਉਣ ਦੇ ਵਾਸਤੇ ਪ੍ਰੋਫੈਸਰ ਮੱਖਣ ਸਿੰਘ ਜੀ, ਉਹੀ ਰਵੀ ਸ਼ੇਰ ਸਿੰਘ ਦਾ ਪੁੱਤ ਜਿਹੜਾ ਅੱਜ ਕਹਿੰਦੇ ਵੇਰ ਵੇਰ ਕੇ ਕਬੱਡੀਆਂ ਪਾ ਰਿਹਾ। ਉਸਤਾਦ ਜੀ, ਕਰਿਓ ਮੇਰੀ ਸਿਫਤ।
ਵਾਹ ਬਈ ਵਾਹ। ਉਹ ਬੱਬਰ ਸ਼ੇਰ ਲਾਉਣ ਨਾ ਦੇਰ, ਸਿੱਧੇ ਵੱਜਦੇ ਆ ਕੇ ਸੀਨੇ। ਕੌਡੀ ਲਈ ਵਧੀਆ ਨੇ ਦੋਵੇਂ। ਸਿਆਣੇ ਕਹਿੰਦੇ ਹੁੰਦੇ ਫੱਗਣ ਚੇਤ ਮਹੀਨੇ। ਆਹ ਮਹੀਨਾ ਵੀ ਜਿਹੜਾ ਅੱਸੂ ਕੱਤੇ ਦਾ ਕਹਿੰਦੇ ਦੁਨੀਆ ਵਿੱਚ ਬਹੁਤ ਵਧੀਆ ਮੰਨਿਆ ਜਾਂਦਾ ਹੈ। ਲਓ ਉਧਰਲੇ ਪਾਸੇ ਦੇਖਣਾ ਵੀ ਸਾਹਮਣੇ ਅਗਲੀ ਰੇਡ ਪਈ ਹੈ। ਆਹ ਪਟਾਕੇ ਪੈਂਦੇ ਐ, ਆਹ ਛੱਡ ਦੇ ਛੋਟਿਆ ਵੀਰਿਆ, ਕਰਨੀ ਰੀਸ ਸ਼ਰਾਬੀਆਂ ਦੇ। ਆਹ ਦੇਖ ਪਟਾਕੇ ਪੈਂਦੇ ਕੌਡੀ। ਵਾਹ ਰੇਸ਼ਮ, ਆ ਮੁੰਡਾ ਬਹਿ ਜਾ ਬਹਿ ਜਾ ਹੀ ਕਰੀ ਜਾਂਦਾ ਬਈ, ਮੁੰਡਾ ਬਹਿ ਜਾ ਬਹਿ ਜਾ ਹੀ ਕਰੀ ਜਾਂਦਾ ਹੈ।
ਬਹਿ ਜਾ ਬਹਿ ਜਾ ਹੋਈ ਪਈ ਆ ਮੇਰੇ ਵੀਰੋ। ਗੱਭਰੂ ਮੇਰੇ ਵੀਰੋ ਸ਼ੇਰ, ਮਾਵਾਂ ਦੇ ਸ਼ੇਰ ਪੁੱਤ ਨੇ। ਇਹ ਬਰਾਬਰ ਦੀਆਂ ਟੀਮਾਂ ਫਾਈਨਲ ਖੇਡ ਰਹੀਆਂ ਐ। ਪੰਡੋਰੀ ਵੜੈਚ, ਪੰਡੋਰੀ ਰਮਾਣਾ। ਚਿਰਾਗਦੀਨ ਮਈਆਂ
ਵਾਲੇ ਨੇ ਕਿੱਡਾ ਜੱਫਾ ਲਾਇਆ, ਬਹੁਤ ਤਕੜਾ ਜੱਫਾ ਲਾਇਆ।
ਉਸਤਾਦ ਜੀ, ਪਿਛਲੇ ਸਾਲ ਆ ਬੱਬਰ ਸ਼ੇਰ ਇਸੇ ਖੇਡ ਮੇਲੇ ਦੇ ਵਿੱਚੋਂ ਨੌਜਵਾਨ ਬੈਸਟ ਬਣਿਆ ਸੀ, ਨੌਜਵਾਨ ਟਰੈਕਟਰ ਦਾ ਜੇਤੂ ਰਿਹਾ ਸੀ ਨੌਜਵਾਨ ਪਿਛਲੇ ਸਾਲ ਵੀ, ਤੇ ਇਸ ਸਾਲ ਟਰੈਕਟਰ ਵੱਡੇ ਕਰ ਦਿੱਤੇ ਐ। 911 ਟਰੈਕਟਰ ਨੇ ਮੇਰੇ ਮਿੱਤਰੋ, ਬੈਸਟਾਂ ਨੂੰ 911 ਟਰੈਕਟਰ ਨੇ। ਕੌਣ ਜਿੱਤੂ ਮੇਰੇ ਵੀਰੋ, ਸਮੇਂ ਦੀਆਂ ਬਾਤਾਂ ਨੇ। ਸੈਦੋ ਵਾਲੀਆ ਉਸਤਾਦ ਜੀ ਆ ਵੀ ਟੌਪ ਦੀਆਂ ਹੀ ਪਾ ਰਿਹਾ, ਜੱਗੂ ਦੀਆਂ ਕਰਿਓ ਸਿਫਤਾਂ।
ਲਓ ਉਧਰਲੇ ਪਾਸੇ ਜੱਗੂ ਦੀ ਰੇਡ ਪੈ ਗਈ ਹੈ ਤੇ ਕਹਿੰਦੇ ਹੁੰਦੇ ਸਿਰੇ ਦਾ ਮੈਚ, ਸਿਰੇ ਦਾ ਐਨ ਟਾਈਮ ਹੈ ਮੈਚ ਦਾ, ਪਰ ਉਧਰਲੇ ਪਾਸੇ ਨਹੀਂ ਰੁਕਦਾ। ਜਿਵੇਂ ਸ਼ਤਾਬਦੀ ਚੱਲਦੀ ਹੈ ਨਾ ਜਦੋਂ ਅੰਮ੍ਰਿਤਸਰ ਤੋਂ, ਉਹ ਕਹਿੰਦੇ ਬਿਆਸ ਰੁਕਦੀ ਹੈ, ਉਹ ਤੋਂ ਬਾਅਦ ਫਿਰ ਜਲੰਧਰ, ਫਿਰ ਇੱਕ 2 ਮਿੰਟ ਵਾਸਤੇ ਫਗਵਾੜੇ ਤੇ ਫਿਰ ਲੁਧਿਆਣੇ ਤੇ ਫਿਰ ਅੰਬਾਲੇ ਤੇ ਸਿੱਧੀ ਦਿੱਲੀ ਜਾਂਦੀ ਹੈ। ਦੀਪ ਤੇਰੀਆਂ ਰੇਡ ਪਾ ਜਾਂ ਨਾ ਪਾ, ਇਹਨਾਂ ਵੀਰਾਂ ਨੇ ਦੀਪ ਵੜੈਚ, ਰਣਜੀਤ
ਆਹ ਰੇਡ ਤੇ
ਸੁੱਖੇ ਸੰਧੂ ਨੇ ਤੇ ਕਰਨ ਢਿੱਲੋਂ ਤੇ ਅੰਮ੍ਰਿਤ ਵੜੈਚ ਨੇ 5000 ਦਾ।
ਆਹ ਰੇਡ ਤੇ ਭਾਲਾ USA ਦੇ ਨਿਸ਼ਾਨ ਹੋਣਾਂ ਵੱਲੋਂ 5000। ਅਰਸ਼ ਤੇ ਅੰਬੇ ਦੀ ਟੱਕਰ ਹੋਈ ਹੈ, ਪਰ ਨੰਬਰ ਰੇਡਰ ਦਾ। ਆਓ ਜੀ ਦਿਓ, ਹਰਪਾਲ ਸਿੰਘ ਭਾਲਾ USA ਤੇ ਨਿਸ਼ਾਨ ਸਿੰਘ ਜੀ ਹੋਣਾਂ ਵੱਲੋਂ ਵੱਡੇ ਮਾਣ ਨੇ ਅੰਬੇ ਵਾਸਤੇ 5000। ਰੇਡ ਪਾਉਣ ਦੇ ਵਾਸਤੇ ਮੈਂ ਦੇਖਦਾ ਹਾਂ ਕਿ ਕਪੂਰਥਲੀਆ ਜੱਗੂ ਫੇਰ ਤਿਆਰ ਬਰ ਤਿਆਰ ਆ, ਗੱਗੜ ਭਾਣੇ ਦੇ ਕਬੱਡੀ ਕੱਪ ਤੋਂ ਟਰੈਕਟਰ ਦਾ ਜੇਤੂ ਤੇ ਅਕਾਲੇ ਪਿੰਡ ਤੋਂ ਨੌਜਵਾਨ ਨੂੰ ਗੱਡੀ ਮਾਨ ਸਨਮਾਨ ਦੇ ਵਿੱਚ ਮਿਲੀ ਹੈ। ਲੱਖਾਂ ਵਰਗਾ ਪੁਆਇੰਟ ਆਪਣੀ ਟੀਮ ਲਈ ਜੋੜ ਚੁੱਕਿਆ ਹੈ। ਅੰਬਿਆ ਆ ਜਾ ਸ਼ੇਰਾ, ਉਹ ਰਾਤੋਂ ਰਾਤ ਸਟਾਰ ਨਹੀਂ ਬਣੇ ਅਸੀਂ, ਪਹਿਲਾਂ ਗਾਲੇ ਆ ਕਈ ਸਾਲ ਕੁੜੇ। ਜੱਟ ਲੰਮੀ ਰੇਸ ਦਾ ਘੋੜਾ ਏ, ਤਾਈਓ ਮੱਠੀ ਮੱਠੀ ਮਿੱਤਰਾਂ ਦੀ ਚਾਲ ਕੁੜੇ, ਤਾਈਓ ਮੱਠੀ ਮੱਠੀ ਹੈ ਸਾਡੀ ਚਾਲ ਕੁੜੇ। ਹਟ ਜੋ ਪਾਸੇ ਲੰਬੇ, ਹਟ ਜੋ, ਅੰਬਾ ਆ ਗਿਆ। ਇੱਕ ਪਾਸੇ ਕਾਂਗੇ ਵਾਲਾ, ਦੂਸਰੇ ਪਾਸੇ ਚੋਲੇ ਵਾਲਾ। ਇਹ ਫੈਸਲਾ।
ਫੈਸਲਾ ਕਿੱਧਰਲੇ ਪਾਸੇ ਹੈ ਜੀ? ਪੁਆਇੰਟ ਅੰਬੇ ਦਾ। ਸੁਖ ਕੰਗ ਦੇ ਧਰਤੀ ਪੈਰ ਨਹੀਂ ਲੱਗਦੇ। ਸੁਖ, ਤੇਰੀ ਵੀ ਯਾਰ ਵੱਡੀ ਦੇਣ ਹੈ, ਤੂੰ ਛੋਟੀ ਉਮਰ ਦਾ ਵੱਡਾ ਉਸਤਾਦ ਹੈ, ਛੋਟੀ ਉਮਰ ਦਾ ਵੱਡਾ ਉਸਤਾਦ ਹੈ ਸਾਡਾ ਸੁਖ ਕੰਗ। ਔਰ ਨਾਲ ਹੀ ਉਂਗਲੀ ਖੜੀ ਕਰਤੀ ਵੀ ਸਾਡੇ ਅੰਬੇ ਦਾ ਪੁਆਇੰਟ ਹੈ ਸਾਡੀ ਟੀਮ ਦੇ। ਲਓ ਜੱਪ ਦੀ ਰੇਡ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸਾਹਿਬ ਸ੍ਰੀ ਗੁਰੂ ਨਾਨਕ ਦੀ ਬਾਣੀ, ਗੁਰੂ ਦੀ ਬਾਣੀ, ਸੱਚੀ ਬਾਣੀ, ਧੁਰ ਕੀ ਬਾਣੀ। ਲਓ ਇਧਰਲੇ ਪਾਸੇ ਦੇਖੋ, ਜੱਪ ਦੀ ਪਈ ਹੋਈ ਰੇਡ, ਚਿਰਾਗ ਦੀਨ। ਓ ਚਿਰਾਗ ਦੀਨ, ਮੈਂ ਦੱਸਾਂ ਵੀ 1955 ਦੇ ਵੇਲੇ ਚਿਰਾਗ ਦੀਨ ਤੇਲੀ ਉਹਨੂੰ ਕਹਿੰਦੇ ਸੀ, ਪਾਕਿਸਤਾਨ ਦਾ ਬੜਾ ਵੱਡਾ ਖਿਡਾਰੀ ਹੋਇਆ ਹੈ ਬਹੁਤ, ਉਹਦਾ ਉਹਨੂੰ ਕਹਿੰਦੇ ਚਿਰਾਗ ਦੀਨ ਤੇਲੀ।
ਓ ਚਿਰਾਗ। ਲਓ ਅਗਲੀ ਰੇਡ ਪਾਉਣ ਦੇ ਵਾਸਤੇ ਕਬੱਡੀ ਦਾ ਮੇਰੇ ਵੀਰੋ ਟੌਪ ਦਾ ਮੱਲ ਹੈ। ਇਹਨੇ ਬਰਨਾਲੇ ਦੇ ਕੁਰ ਛਾਪੇ ਤੋਂ ਟਰੈਕਟਰ ਜਿੱਤਿਆ ਹੈ, ਸਠਿਆਲੇ ਤੋਂ ਬੁਲਟ ਮੋਟਰਸਾਈਕਲ ਜਿੱਤਿਆ ਹੈ, ਇਹਨੇ ਨੰਨ ਮਾਨਕ ਤੋਂ ਮੇਰੇ ਵੀਰੋ ਨੁਕੜਾ ਘੋੜਾ ਜਿੱਤਿਆ, ਅਨੰਦਪੁਰ ਵੀ ਸਿਰਾ ਕਰਾਇਆ ਸਿੰਮੂ ਨਿਰਵੈਰ ਸੋਂ ਦਾ ਪੁੱਤ। ਪਰ ਦੂਸਰੇ ਪਾਸੇ ਬਾਪੂ ਚੈਂਚਲ ਸੋਂ ਦਾ ਪੋਤਰਾ, ਚੰਨਣ ਸੋਂ ਦਾ ਪੋਤਰਾ ਗੁਰਵਿੰਦਰ, ਗੁਰਵਿੰਦਰ, ਸਿੰਮੂ ਗੁਰਵਿੰਦਰ। ਉਹ ਬੱਲੇ ਬੱਲੇ ਬੱਲੇ, ਮੰਜ਼ਲਾਂ ਦੀਆਂ ਰਾਹਾਂ ਉੱਤੇ ਜਿਹੜੀ ਭੱਜਦੀ, ਮਾਰੀ ਨਾ ਬ੍ਰੇਕਾਂ ਬਸ।
ਅੱਜ ਤਾਂ ਬੱਲੇ ਬੱਲੇ ਬਾਹਲੀ ਬੱਲੇ ਬੱਲੇ ਐ, ਅੱਜ ਤਾਂ ਬੱਲੇ ਬੱਲੇ ਬਾਹਲੀ ਬੱਲੇ। ਉਧਰ ਭਾਲੇ ਦਾ, ਡੇਰਾ ਬਾਬਾ ਨਾਨਕ ਵਾਲੇ ਦਾ LED ਦੇ ਨਾਲ ਮਾਨ ਸਨਮਾਨ ਕੀਤਾ, ਉਹਨੂੰ ਵੀ ਬਹੁਤ ਬਹੁਤ ਮੁਬਾਰਕਾਂ ਨੇ। ਉਧਰ ਅਗਲੀ ਕਬੱਡੀ ਪਈ ਹੋਈ ਹੈ ਮੈਦਾਨ ਦੇ ਵਿੱਚ, ਲੱਖ ਲੱਖ ਦੀ ਰੇਡ ਆ, ਲੱਖ ਲੱਖ ਦਾ ਜੱਫਾ। ਹਟ ਜਾਓ ਪਿੱਛੇ। ਔ ਛਾਕਾ ਬਈ ਜੱਗੂ ਕਮਾਲ ਹੀ ਕਰੀ ਜਾਂਦਾ ਜਿਵੇਂ
ਇੱਕ ਇੱਕ ਰੇਡ, ਅੰਬੇ ਦੀ ਰੇਡ ਭਾਲੇ USA ਵੱਲੋਂ ਹਰਪਾਲ ਸਿੰਘ ਜੀ ਗੁੱਲੂ ਤੇ ਹਰਪਾਲ ਸਿੰਘ ਭਾਲਾ USA ਤੇ ਨਿਸ਼ਾਨ ਪੰਡੋਰੀ ਆਖਦਾ ਕਿ ਆਹ ਰੇਡ ਕਿੰਨੇ ਦੀ? 5000 ਦੀ। ਓਏ ਸਾਹਮਣੇ ਪਾਸੇ ਅੰਬਾ ਤਿਆਰ ਹੈ, ਮੰਜ਼ਲਾਂ ਦੀਆਂ ਰਾਹਾਂ ਉੱਤੇ ਜਿਹੜੀ ਭੱਜਦੀ, ਤੂੰ ਮਾਰੀ ਨਾ ਬ੍ਰੇਕਾਂ, ਬਸ ਭਜਾਈ ਚੱਲ ਤੂੰ। ਮਿੱਤਰਾ ਚੜ੍ਹਾਈ ਦੇਖ ਲੋਕ ਮੱਚਦੇ, ਲੋਕਾਂ ਦੀ ਪਰਵਾਹ ਛੱਡ ਮਚਾਈ ਚੱਲ, ਮਚਾਈ ਚੱਲ ਤੂੰ, ਮਚਾਈ ਚੱਲ ਤੂੰ। ਅੰਬਾ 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 ਦੁਨੀਆ ਕਹਿੰਦੀ ਐ, ਉਸਤਾਦ ਜੀ ਨੇ ਕਹਿਣ ਲਾਈ ਐ, ਕਹਿਣ ਲਾਈ ਐ। ਓਏ ਅੰਬੇ ਦੇ ਜਿਹੜੇ ਦੀਵਾਨੇ ਆ, ਤਾੜੀਆਂ ਲਾ ਦਿਓ। ਸਵਾਦ।
ਮੈਂ ਸਮਾਪਤ।
5000 ਹਰਪਾਲ ਸਿੰਘ ਜੀ ਭਾਲਾ ਤੇ ਨਾਲ ਸਾਡਾ ਨਿਸ਼ਾਨ ਪੰਡੋਰੀ। ਦਿਓ ਜੀ ਅੰਬੇ ਨੂੰ 10 ਨੋਟ 5-500 ਵਾਲੇ, 5000।
ਸਾਡੇ ਹਰਪਾਲ ਸਿੰਘ ਜੀ ਭੱਲੂ ਪ੍ਰਧਾਨ ਜੀ ਤੇ ਨਾਲ ਬਹੁਤ ਪਿਆਰੇ ਵੀਰ ਮਨਦੀਪ ਸਿੰਘ ਜੀ ਚੇਅਰਮੈਨ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆਂ। ਨਾਲ ਮਨਦੀਪ ਬੰਟੀ ਭਰਾ ਦਾ ਤੇ ਸਾਡੇ ਅੰਮ੍ਰਿਤਪਾਲ ਸਪੇਨ, ਰਾਜਵੀਰ ਰਾਜਾ USA ਤੇ ਛੋਟਾ ਰਾਜਾ ਤੇ ਵੱਡਾ ਰਾਜਾ ਦੋਵੇਂ ਭਰਾ, ਨਾਲ ਸਾਡਾ ਸਿੰਮੂ ਬੰਗਵਾਣੀ, ਗੁਰਜੀਤ ਬੰਗਵਾਣੀ, ਗੋਰਾ USA, ਹਰਮਨ ਘੜਾ ਤੇ ਨਾਲ ਉਹਦਾ ਯਾਰ ਜੁਗਰਾਜ ਬਾਠ ਸਾਧਪੁਰੀਆ ਸਰਪੰਚ, ਮੱਟੂ ਲਬਾਣਾ, ਬਾਬਾ ਸੱਤਾ ਜੀ ਤੇ ਨਾਲ ਉਹਦਾ ਵੀਰ ਪੰਜਾਬ ਸਿੰਘ ਜੀ ਆਸਟ੍ਰੇਲੀਆ ਤੋਂ, ਸਿਮਰਨ ਪੰਡੋਰੀ। ਇੱਕ ਰੇਡ ਰਹਿੰਦੀ ਆ ਮੇਰੇ ਮਿੱਤਰੋ, ਇੱਕ ਰੇਡ ਕਬੱਡੀ ਪੈਣੀ ਬਾਕੀ ਹੈ, ਵੇਖਾਂਗੇ ਕਿਹਦੀ ਪਊਗੀ। ਸਾਡੇ ਸਨੀ ਤੇ ਸੰਦੀਪ ਉਹਨਾਂ ਦਾ ਧੰਨਵਾਦ ਹੈ, ਸਾਹਿਬ ਸਿੰਘ ਜੀ ਭਾਜੀ ਹੁਣਾਂ ਦਾ ਧੰਨਵਾਦ ਹੈ, ਅੰਮ੍ਰਿਤ ਦੇ ਜਿੰਦਰ ਜਹਾਜ਼ ਦਾ, ਸੇਠ ਤੇ ਕਾਬਲ ਹਰੀਕੇ ਦਾ, ਹੈਪੀ ਭੈਣੀ ਤੇ ਕਵਲ ਗਿੱਲ ਗੁਰੂ ਵਾਲੀ ਵੀਰ ਦਾ ਧੰਨਵਾਦ ਹੈ, ਕਵਲ ਗਿੱਲ ਗੁਰੂ ਵਾਲੀ ਤੇ ਸਾਡਾ ਗੋਪੀ ਇਟਲੀ ਜਿੰਦਰ ਜਹਾਜ਼ ਦਾ ਵੀਰ, ਉਸ ਵੀਰ ਦਾ ਵੀ ਧੰਨਵਾਦ। ਵੱਡਾ ਮੇਲਾ ਹੈ ਬਈ। ਕੌਣ?
ਅੰਬੇ ਦੀ ਰੇਡ ਤੇ ਦੀਪ ਵੜੈਚ, ਰਣਜੀਤ ਪੱਡਾ ਹੈ ਔਰ ਕਰਨ ਸਪੇਨ, ਸੁਖ ਸੰਧੂ, ਕਰਨ ਢਿੱਲੋਂ ਤੇ ਅੰਮ੍ਰਿਤ ਵੜੈਚ ਵੱਲੋਂ 5000 ਰੁਪਈਆ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਵੱਡੇ ਦਿਲ ਨਾਲ।
ਪ੍ਰੋਫੈਸਰ ਮੱਖਣ ਸਿੰਘ ਜੀ, ਅੰਬੇ ਦੀ ਰੇਡ ਹੁਣ ਨਹੀਂ ਪੈਣੀ, ਇਹ ਰੇਡ ਇੱਧਰਲੇ ਪਾਸੋਂ ਪੈਣੀ ਹੈ। ਉਹ ਇੱਧਰੋਂ ਜਿਹੜਾ ਪਾਊਗਾ ਉਹਦੀ ਰੇਡ ਤੇ ਲਾ ਦਿਓ ਫਿਰ।
ਚਲੋ ਕਹਿੰਦੇ ਜੇ ਨਹੀਂ, ਰੇਡ ਇੱਧਰੋਂ ਪੈਣੀ ਹੈ, ਇੱਧਰੋਂ ਪੈਣੀ। ਜਿਹੜਾ ਵੀ ਰੇਡਰ ਪਾਊਗਾ, ਬਸ ਜਿਹੜਾ ਰੇਡਰ ਕਹਿੰਦੇ ਰੇਡ ਪਾਊਗਾ, ਜੇ ਇੱਧਰੋਂ ਪੈਣੀ ਹੈ ਤੇ ਉਹ ਤੇ 5000 ਲੱਗ ਗਏ ਆ। ਆਪਾਂ 5000 ਸਾਡੇ ਦੀਪ ਵੜੈਚ, ਰਣਜੀਤ ਪੱਡਾ, ਕਰਨ ਸਪੇਨ, ਸੁਖ ਸੰਧੂ, ਕਰਨ ਢਿੱਲੋਂ ਤੇ ਅੰਮ੍ਰਿਤ ਵੜੈਚ, ਜਿਹੜਾ ਵੀ ਰੇਡਰ ਰੇਡ ਪਾਊਗਾ ਉਹਦੇ ਤੇ 5000 ਰੁਪਈਆ ਹੋਏਗਾ। ਇਹ ਸਾਡੇ ਇਹਨਾਂ ਵੀਰਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ ਨੇ। ਹੁਣ ਜਲਦੀ ਤੋਂ ਜਲਦੀ ਰੇਡ ਪਾਓ ਤੇ ਸਾਰੇ ਸੁਖੀ ਸਾਂਦੀ ਬਾਬਾ ਜੀ ਦੇ ਇਸ ਪਵਿੱਤਰ ਸਥਾਨ ਤੋਂ ਆਗਿਆ ਲੈ ਕੇ ਆਪਣੇ ਆਪਣੇ ਨਗਰਾਂ ਨੂੰ ਚਾਲੇ ਪਾਉਣਗੇ ਔਰ ਸਭ ਦੀ ਯਾਤਰਾ ਜਿਹੜੀ ਹੈ ਸੁੱਖਾਂ ਵਾਲੀ ਹੋਵੇ ਤੇ ਆਉਣ ਵਾਲੀ ਦੀਵਾਲੀ ਦਾ ਤਿਉਹਾਰ ਜਿਹੜਾ ਤੁਹਾਡੇ ਲਈ ਸਭ ਖੁਸ਼ੀਆਂ ਲੈ ਕੇ ਆਵੇ। ਬਹੁਤ ਬਹੁਤ ਧੰਨਵਾਦ। ਔਰ ਦੇਖਦੇ ਹਾਂ ਵੀ ਹੁਣ ਅਗਲੀ ਰੇਡ ਸ਼ਿਵਜੋਧੇ 10 ਵਿੱਚ ਅਗਲੀ ਰੇਡ ਕਿਹਦੀ ਪੈਣੀ ਹੈ।
ਸਾਡਾ ਰਾਜੂ USA ਤੋਂ ਵੀ ਲਾਈਵ ਜੁੜਿਆ ਹੋਇਆ ਹੈ, ਉਹਦਾ ਵੀ ਧੰਨਵਾਦ ਹੈ।